ਸ਼ਾਹ ਕਹਿੰਦਾ, ਬਾਦਸ਼ਾਹ ਕਿਰਪਾ ਕਰੋ, ਮੇਰਾ ਪਿਤਾ ਬੜਾ ਪਾਪੀ ਸੀ, ਬਖਸ਼ ਲਓ। ਆ ਰਾਜ ਭਾਗ ਤੁਹਾਡੀ ਕਿਰਪਾ ਨਾਲ ਮਿਲਣ ਲੱਗਿਆ। ਧੱਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਅਰਜ਼ ਕਰਕੇ ਦਿੱਲੀ ਲੈ ਗਿਆ ਬਹਾਦਰ ਸ਼ਾਹ। ਫਿਰ ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਦੀ ਤਾਜਪੋਸ਼ੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਕੀਤੀ। ਪਰ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਿਓ, ਬਗਾਨੇ ਕਦੇ ਤੁਹਾਡੇ ਆਪਣੇ ਨਹੀਂ ਹੋਣਗੇ। ਗੱਜ ਕੇ ਆਖੋ ਸਤਨਾਮ। ਇਤਿਹਾਸ ਦੀ ਗਵਾਹੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੁਸ਼ਮਣਾਂ ਨੂੰ ਇਨਸਾਫ ਦਿੱਤਾ, ਬਗਾਨਿਆਂ ਨੂੰ ਇਨਸਾਫ ਦਿੱਤਾ। ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਦੀ ਤਾਜਪੋਸ਼ੀ ਕਰ ਦਿੱਤੀ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਆਇਆ। ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਆ ਗਿਆ। ਪਾਤਸ਼ਾਹ, ਮੈਂ ਤੁਹਾਡੀ ਕਿਰਪਾ ਨਾਲ ਦਿੱਲੀ ਦੇ ਤਖਤ ਦਾ ਬਾਦਸ਼ਾਹ ਬਣਿਆ, ਮੇਰੇ ਲਈ ਕੀ ਹੁਕਮ ਹੈ? ਮੈਂ ਵਾਅਦਾ ਕੀਤਾ ਸੀ ਤੁਹਾਡਾ ਬਚਨ ਮੰਨਾਂਗਾ। ਕੋਲ ਭਾਈ ਦਇਆ ਸਿੰਘ ਖੜੇ ਐ, ਭਾਈ ਧਰਮ ਸਿੰਘ ਖੜੇ ਐ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੇਬ 'ਚ ਇੱਕ ਕਾਗਜ਼ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਇਹਨਾਂ ਨੂੰ ਜਿਉਣ ਦਾ ਹੱਕ ਨਹੀਂ, ਇਹਨਾਂ ਨੂੰ ਸਾਡੇ ਹਵਾਲੇ ਕਰ ਦੇ। ਬਹਾਦਰ ਸ਼ਾਹ ਡਰ ਗਿਆ। ਉਹਦੇ ਵਿੱਚ ਸੂਬੇ ਸਰਹੰਦ ਦਾ ਨਾਂ ਹੈ, ਪੀਰ ਬੁੱਧੂ ਸ਼ਾਹ ਦੇ ਪੁੱਤਰਾਂ ਦੇ ਕਾਤਲ ਉਹਨਾਂ ਦਾ ਨਾਂ ਹੈ, 14 ਮਨੁੱਖਾਂ ਦੀ ਇੱਕ ਲਿਸਟ ਹੈ। ਜਿਵੇਂ ਰਾਜਨੀਤਿਕ ਲੋਕ ਮੁੱਕਰਦੇ ਹੁੰਦੇ ਆ ਨਾ, ਉਹਨਾਂ ਦੇ ਚਿਹਰੇ ਤੇ ਹਾਸਾ ਹੁੰਦਾ ਹੈ, ਮਸ਼ਕਰੀ ਜਿਹੀ ਕਰਕੇ ਮੁੱਕਰਦੇ ਹੁੰਦੇ ਆ ਉਹ। ਜਿਨ੍ਹਾਂ ਦਾ ਰਾਜਨੀਤਿਕ ਲੋਕਾਂ ਨਾਲ ਵਾਹ ਹੁੰਦਾ, ਉਹਨਾਂ ਨੂੰ ਗਿਆਨ ਹੋਏਗਾ। ਬਹਾਦਰ ਸ਼ਾਹ ਕਹਿੰਦਾ, ਪਾਤਸ਼ਾਹ, ਇਹ ਕੰਮ ਕਰਨ ਵਾਸਤੇ ਮੈਨੂੰ 4-5 ਸਾਲ ਦਾ ਸਮਾਂ ਦੇ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸਣ ਲੱਗ ਪਏ। ਭਾਈ ਦਇਆ ਸਿੰਘ ਨਿਕਟਵਰਤੀ ਹੈ, ਨਾਰਾਜ਼ਗੀ ਹੋਈ। ਪਾਤਸ਼ਾਹ, ਤੁਸੀਂ ਬਹਾਦਰ ਸ਼ਾਹ ਨੂੰ ਦਿੱਲੀ ਦੇ ਤਖਤ ਦਾ ਬਾਦਸ਼ਾਹ ਬਣਾਇਆ, ਇਹ ਮੁੱਕਰ ਗਿਆ, ਤੁਹਾਡੇ ਚਿਹਰੇ ਤੇ ਮੁਸਕਰਾਹਟ ਹੈ। ਉਹ ਗੁਰੂ ਗੋਬਿੰਦ ਸਿੰਘ ਕਹਿੰਦੇ, ਪਤਾ ਮੈਂ ਕਿਉਂ ਹੱਸਿਆ? ਬਹਾਦਰ ਸ਼ਾਹ ਬੇਈਮਾਨ ਹੈ। ਕਿਉਂ? ਔਰੰਗਜ਼ੇਬ ਬਾਦਸ਼ਾਹ ਬੇਈਮਾਨ ਸੀ, ਇਹਦੇ ਵਿੱਚ ਬੇਈਮਾਨੀ ਹੋਣੀ ਜ਼ਰੂਰੀ ਹੈ। ਉਹ ਪਤਾ ਲੱਗੇ ਬੇਈਮਾਨਾਂ ਦੀ ਔਲਾਦ ਬੇਈਮਾਨ ਹੋਇਆ ਕਰਦੀ ਹੈ। ਗੱਜ ਕੇ ਆਖੋ ਸਤਨਾਮ। ਯਾਦ ਰੱਖਿਓ, ਇਹ ਝੂਠੇ ਰਾਜਨੀਤਿਕ ਲੋਕ ਤੁਹਾਡੇ ਕਦੇ ਆਪਣੇ ਨਹੀਂ ਹੋ ਸਕਦੇ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।